Das Binder Sarwa, Shri Guru Ravidas tiger force senior vice ਪ੍ਰਧਾਨ ਪੰਜਾਬ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਔਰ ਪੂਰੇ ਵਰਲਡ ਦੇ ਲੋਕਾਂ ਨੂੰ, ਜੋ ਪਰਮਪਿਤਾ guru ravidass ਮਹਾਰਾਜ ਨਾਲ ਪਿਆਰ ਕਰਦੇ ਆ, ਉਹਨਾਂ ਨੂੰ ਪਿਆਰ ਭਰੀ ਜੈ ਗੁਰਦੇਵ, ਧੰਨ ਗੁਰਦੇਵ ਔਰ ਬਹੁਤ ਬਹੁਤ ਮੁਬਾਰਕਾਂ ਪਰਮਪਿਤਾ guru ravidass ਮਹਾਰਾਜ ਦੇ ਪ੍ਰਗਟ ਦਿਵਸ ਦੀਆਂ।
ਤੇ ਜਿਸ ਤਰ੍ਹਾਂ ਸਰ ਹੁਣ ਨੌਜਵਾਨ ਜਿਹੜੀ ਪੀੜ੍ਹੀ ਆ ਹੁੱਲੜਬਾਜ਼ੀ ਬਹੁਤ ਕਰਦੀ ਆ, ਮੋਟਰਸਾਈਕਲ ਪਟਾਕੇ ਵਗੈਰਾ ਬਹੁਤ ਚਲਾਉਂਦੇ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਹੁੱਲੜਬਾਜੀ ਜਿਹੜੀ ਆ, ਇਹ ਆਪਾਂ ਜੋ ਪਹਿਲੇ ਟਾਈਮ ਦੇ ਵਿੱਚ ਜਦੋਂ ਨਗਰ ਕੀਰਤਨ ਨਿਕਲਦੇ ਸੀ, ਉਹਨਾਂ ਨੂੰ ਜਲੂਸ ਕਿਹਾ ਜਾਂਦਾ ਸੀਗਾ, ਹੈ ਨਾ। ਹੁਣ ਥੋੜ੍ਹੇ ਜਿਹੇ ਲੋਕ ਪੜ੍ਹ ਲਿਖ ਗਏ ਆ, ਉਹ ਪੜ੍ਹ ਲਿਖਣ ਦੇ ਨਾਲ ਨਾਲ ਉਹਨੂੰ ਜਿਹੜਾ ਨਗਰ ਕੀਰਤਨ ਜਾਂ ਸ਼ੋਭਾ ਯਾਤਰਾ ਦੇ ਨਾਲ ਸੰਬੋਧਿਤ ਕੀਤਾ ਜਾਂਦਾ ਆ। ਪਰ ਕੁਛ ਜਿਹੜੇ ਸ਼ਰਾਰਤੀ ਇਨਸਾਨ ਆ, ਜਿਨ੍ਹਾਂ ਦੇ ਜੇ ਮੈਂ ਇਹਨਾਂ ਨੂੰ ਕਹੂੰਗਾ ਅਨਪੜ੍ਹਤਾ ਜਿਹੜੀ ਆ ਹਾਲੇ ਵੀ ਜਿਹਨਾਂ ਦੇ ਪੱਲੇ ਆ, ਉਹ ਆਪੇ ਜਲੂਸ ਕੱਢਦੇ ਆ ਔਰ ਆਪਣਾ ਤਾਂ ਕੱਢਦੇ ਕੱਢਦੇ ਆ, ਉਹ ਪਰਮਪਿਤਾ guru ravidass ਮਹਾਰਾਜ ਦੇ ਨਗਰ ਕੀਰਤਨ ਦਾ, ਸ਼ੋਭਾ ਯਾਤਰਾ ਦਾ ਔਰ ਵਿੱਚ ਜਿਹੜੇ ਕੋਈ ਸੈਂਸੀਅਰ ਲੋਕ ਆ, ਪੜ੍ਹੇ ਲਿਖੇ ਲੋਕ ਆ, ਉਹਨਾਂ ਦਾ ਵੀ ਨਾਲ ਉਹ ਜਲੂਸ ਖੁਦ ਹੀ ਕੱਢਦੇ ਆ। ਔਰ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਉਹਨਾਂ ਦੇ ਮਾਂ-ਬਾਪ ਨੂੰ ਸੋਚਣਾ ਚਾਹੀਦਾ ਕਿ ਇਹ ਜਿਹੜੇ ਸਾਡੇ ਬੱਚੇ ਆ, ਉਹਨਾਂ ਨੂੰ ਆਪਾਂ ਸਿੱਖਿਆ ਕਿੱਦਾਂ ਦੀ ਦੇਣੀ ਆ। ਔਰ ਜਿਹੜਾ ਇਹ ਸਾਲ ਬਾਅਦ ਇੱਕ ਸ਼ੋਭਾ ਯਾਤਰਾ ਨਗਰ ਕੀਰਤਨ ਨਿਕਲਦਾ ਆ, ਉਹਦੇ ਵਿੱਚ ਅਸੀਂ ਆਪਣੇ ਪਰਮਪਿਤਾ guru ravidass ਮਹਾਰਾਜ ਦੀ, ਹੋਰ ਜੋ ਗੁਰੂ ਰਹਿਬਰ ਆ, ਉਹਨਾਂ ਦੀ ਜਿਹੜੀ ਆ ਸ਼ੋਭਾ ਵਧਾਉਣੀ ਆ, ਕਿ ਬਲਕਿ ਉਹਨਾਂ ਦਾ ਜਲੂਸ ਨਹੀਂ ਕੱਢਣਾ। ਇਸ ਕਰਕੇ ਮੈਂ ਉਹਨਾਂ ਲੋਕਾਂ ਨੂੰ ਬੇਨਤੀ ਕਰੂੰਗਾ, ਜਿਹੜੇ ਲੋਕ ਬੁਲਟਾਂ ਦੇ ਪਟਾਕੇ ਵਜਾਉਂਦੇ ਆ ਜਾਂ ਰੈਂਕੜੇ ਲੈ ਕੇ ਆਉਂਦੇ ਆ ਜਾਂ ਸ਼ਰਾਬ ਪੀ ਕੇ ਸ਼ਰਾਰਤਾਂ ਕਰਦੇ ਆ ਜਾਂ ਰੂਡਲੀ ਉਹ ਬਿਹੇਵ ਕਰਦੇ ਆ, ਉਹਨਾਂ ਨੂੰ ਮੈਂ ਇਹ ਕਹੂੰਗਾ ਕਿ ਇੱਕ ਸਾਲ ਬਾਅਦ ਜਿਹੜਾ ਨਗਰ ਕੀਰਤਨ ਨਿਕਲਦਾ, ਉਹਦੇ ਵਿੱਚ ਤੁਸੀਂ ਆਪਣੀ ਤਾਂ ਜਿਹੜੀ ਪ੍ਰਸ਼ੰਸਾ ਕਰਾਣੀ ਕਰਾਣੀ ਆ, ਉਹਦੇ ਨਾਲ ਜਦੋਂ ਤੁਸੀਂ ਸਹੀ ਚੱਲੂਗੇ ਤੇ ਪਰਮਪਿਤਾ guru ravidass ਮਹਾਰਾਜ ਦਾ ਵੀ ਬਹੁਤ ਵੱਡਾ ਜਿਹੜਾ ਆ ਉਹ ਤੁਸੀਂ ਉਹਨਾਂ ਦਾ ਵੀ ਬਹੁਤ ਵੱਡਾ ਗੁਣਗਾਨ ਔਰ ਸ਼ੋਭਾ ਵਧਾ ਰਹੇ ਆ। ਇਸ ਕਰਕੇ ਮੈਂ ਉਹਨਾਂ ਨੂੰ ਕਹੂੰਗਾ ਕਿ ਇੱਦਾਂ ਦੇ ਬੁਲਟ ਦੇ ਪਟਾਕੇ, ਰੈਂਕੜੇ ਦੇ ਪਟਾਕੇ ਉਹ ਨਾ ਵਜਾਏ ਜਾਣ। ਔਰ ਪ੍ਰਸ਼ਾਸਨ ਨੂੰ ਵੀ ਮੈਂ ਇਹ ਬੇਨਤੀ ਕਰਦਾ, ਜੇ ਤੁਹਾਨੂੰ ਇੱਦਾਂ ਦਾ ਕੋਈ ਹੁੱਲੜਬਾਜੀ ਕਰਦਾ ਨਜ਼ਰ ਆਉਂਦਾ ਆ, ਉਹਨੂੰ ਜਿਹੜੀ ਸਾਡੀ ਇਹਦੀ ਕਮੇਟੀ ਆ, ਸ਼੍ਰੋਮਣੀ guru ravidas ਚੈਰੀਟੇਬਲ ਸਭਾ, ਜਿਹੜੀ ਕੀਰਤਨ ਨੂੰ ਔਰ ਨਗਰ ਕੀਰਤਨ ਨੂੰ ਜਿਹੜੀ ਇਹ ਦਿਸ਼ਾ ਨਿਰਦੇਸ਼ ਦਿੰਦੀ ਆ, ਉਹ ਵੀ ਤੁਹਾਡੇ ਇਹਦੇ ਵਿੱਚ ਕੋਈ ਰੋਲ ਨਹੀਂ ਕਰਨਗੇ, ਤੁਹਾਨੂੰ ਕੋਈ ਇਹਦੇ ਵਿੱਚ ਕੁਛ ਨਹੀਂ ਕਹੂਗਾ। ਜਿਹੜਾ ਬੰਦਾ ਮੰਨਦਾ ਠੀਕ ਆ, ਨਹੀਂ ਤਾਂ ਤੁਸੀਂ ਉਹਦਾ ਚਲਾਨ ਕਰੋ ਚਾਹੇ ਬੌਂਡ ਕਰੋ।
ਤੇ ਜਿਸ ਤਰ੍ਹਾਂ ਸਰ ਹੁਣ ਸਤਿਗੁਰੂ ਰਵਿਦਾਸ ਮਹਾਰਾਜ ਦੀ ਸ਼ੋਭਾ ਯਾਤਰਾ ਆ ਜਲੰਧਰ ਦੇ ਵਿੱਚ, ਜਿਹੜੀਆਂ ਐਸਸੀ ਜਥੇਬੰਦੀਆਂ ਨੂੰ ਠੇਕੇ ਜਿਹੜੇ ਬੰਦ ਕਰਨ ਦੇ ਜਿਹੜਾ ਕਿਹਾ ਗਿਆ, ਤੇ ਕੀ ਹੁਸ਼ਿਆਰਪੁਰ ਦੇ ਵਿੱਚ ਵੀ ਜਿਹੜੇ ਠੇਕੇ ਬੰਦ ਕਰਵਾਏ ਜਾਣਗੇ ਜਾਂ ਫਿਰ ਲਗਾਤਾਰ ਖੁੱਲ੍ਹੇ ਰਹਿਣਗੇ?
ਮਾਨਯੋਗ ਜੋ ਸਾਡੇ ਸਰ ਮੈਡਮ ਹੈਗੇ ਆ, ਉਹਨਾਂ ਨੂੰ ਬੇਨਤੀ ਵੀ ਕੀਤੀ ਗਈ ਆ ਔਰ ਉਹਨਾਂ ਨੂੰ ਲਿਖਤੀ ਰੂਪ ਦੇ ਵਿੱਚ ਵੀ ਇੱਕ ਮੈਮੋਰੈਂਡਮ ਦਿੱਤਾ ਗਿਆ ਆ ਕਿ ਜਿਹੜੇ ਉਸ ਦਿਨ ਇੱਕ ਤਾਂ ਹਾਫ ਡੇ ਸਕੂਲ ਦੇ ਵਿੱਚ ਛੁੱਟੀ ਹੋਵੇ, ਕਿਉਂਕਿ ਸਾਲ ਬਾਅਦ ਜਿਹੜਾ ਇਹ ਨਗਰ ਕੀਰਤਨ ਆਉਂਦਾ ਆ। ਦੂਸਰਾ ਉਹਦੇ ਵਿੱਚ ਜਿਹੜੇ ਸ਼ਰਾਬ ਦੇ ਠੇਕੇ ਔਰ ਮੀਟ ਦੀਆਂ ਦੁਕਾਨਾਂ ਜਿਹੜੀਆਂ, ਇਹ 2 ਦਿਨ ਲਈ ਬੰਦ ਰਹਿਣ, ਇੱਕ 11 ਨੂੰ ਔਰ ਇੱਕ ਇਹ 12 ਨੂੰ, ਕਿਉਂਕਿ 11 ਤਰੀਕ ਨੂੰ ਜਿਹੜੀ ਆ ਸ਼ੋਭਾ ਯਾਤਰਾ ਨਗਰ ਕੀਰਤਨ ਆ ਔਰ 12 ਨੂੰ ਜਿਹੜਾ ਆ ਉਹ ਗੁਰਪੁਰਬ ਸਾਹਿਬ ਆ। ਔਰ ਜਦੋਂ ਗੁਰਪੁਰਬ ਹੁੰਦਾ ਆ ਤੇ ਉਹਦੇ ਵਿੱਚ ਫਿਰ ਕੁਛ ਇੱਦਾਂ ਦੇ ਸ਼ਰਾਰਤੀ ਹੁੰਦੇ ਆ ਜਿਹੜੇ ਉਹ ਦਾਰੂ ਪੀ ਕੇ ਹੁੱਲੜਬਾਜੀ ਕਰਦੇ ਆ ਔਰ ਉਹ ਪ੍ਰੋਗਰਾਮ ਦੇ ਵਿੱਚ ਜਿਹੜਾ ਉਹ ਵਿਘਨ ਪਾਉਂਦੇ ਆ ਔਰ ਖਰਾਬੀ ਕਰਦੇ ਆ।
ਤੇ ਜਿਸ ਤਰ੍ਹਾਂ ਸਰ ਤੁਸੀਂ ਪਿਛਲੀ ਵਾਰੀ ਸਤਿਗੁਰੂ ਰਵਿਦਾਸ ਮਹਾਰਾਜ ਜਿਹੜੀ ਤਸਵੀਰ ਜਿਹੜੀ ਤੁਸੀਂ ਕੀਤੀ ਸੀ ਕਿ ਇਹ ਤਸਵੀਰਾਂ ਜਿਹੜੀਆਂ ਨਗਰ ਕੀਰਤਨ ਦੇ ਵਿੱਚ ਕੱਢੀਆਂ ਜਾਣਗੀਆਂ, ਉਹ ਇਸ ਵਕਤ ਇਹਦੀ ਨਵੀਂ ਤਸਵੀਰ ਕੋਈ ਸਾਹਮਣੇ ਕੋਈ ਲਿਆਂਦੀ ਤੁਸੀਂ ਜਾਂ ਫਿਰ ਉਹ ਹੀ ਪੁਰਾਣੀ ਆ?
ਸਰ ਨਹੀਂ, ਜੋ ਦੇਖੋ ਜਿੱਦਾਂ ਗੁਰੂ ਨਾਨਕ ਸਾਹਿਬ ਦਾ ਇੱਕ ਸਰੂਪ ਰਜਿਸਟਰ ਆ, ਆਲ ਭਾਰਤ ਦੇ ਵਿੱਚ, ਆਲ ਵਰਲਡ ਦੇ ਵਿੱਚ ਉਹੀ ਲੱਗਦਾ। ਇਸੇ ਤਰ੍ਹਾਂ ਇਹ ਸਰੂਪ ਜੋ ਆ, ਇਹ ਪਰਮ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਰਜਿਸਟਰ ਕਰਾਇਆ ਗਿਆ ਆ ਔਰ ਹਾਲੇ ਤੱਕ ਜਿੰਨੀਆਂ ਵੀ ਫਲੈਕਸਾਂ ਲੱਗੀਆਂ ਉੱਥੇ ਨਗਰ ਕੀਰਤਨਾਂ ਦੇ ਵਿੱਚ ਔਰ ਜੋ ਸੰਤ ਸੰਮੇਲਨ ਕੀਤੇ ਜਾਂਦੇ ਆ, ਉੱਥੇ ਇਹ ਜਿਹੜਾ ਸਰੂਪ ਇਹ ਲੱਗਦਾ ਆ। ਔਰ ਮੈਂ ਜਿਹੜੇ ਵੀਰ ਭਰਾ ਜਿਹੜੇ ਕੁਛ ਨਹੀਂ ਜਿਨ੍ਹਾਂ ਨੂੰ ਪਤਾ, ਉਹ ਅੱਜ ਇਹ ਆਪਣੀ ਜੋ news ਚੱਲ ਰਹੀ ਆ ਉਹਦੇ ਵਿੱਚ ਇਹ ਮੈਂ ਤੁਹਾਨੂੰ ਸਰੂਪ ਦਿਖਾ ਰਿਹਾ ਆ। ਉਹਦੇ ਵਿੱਚ ਤੁਸੀਂ ਹਮੇਸ਼ਾ ਇਹ ਸਰੂਪ ਦਾ ਜਿਹੜਾ ਆ ਉਹ ਲਗਾਓ, ਕਿਉਂਕਿ ਇਹ ਸਰੂਪ ਦੇ ਵਿੱਚ ਕੋਈ ਵੀ ਐਦਾਂ ਦਾ ਜਿਹੜਾ ਆ ਉਹ ਪਖੰਡਵਾਦ ਨਹੀਂ ਹੋ। ਇਹ ਸਰੂਪ ਉਹ ਆ ਜੋ ਅਕਾਲ ਪੁਰਖ ਦੀ ਜਿਹੜੀ ਪਰਮ ਪਿਤਾ guru ravidass ਮਹਾਰਾਜ ਨੇ ਆਰਾਧਨਾ ਕੀਤੀ ਆ, ਤਪੱਸਿਆ ਕੀਤੀ ਆ, ਇਹ ਸਰੂਪ ਦੇ ਵਿੱਚ ਆ। ਉਹਦੇ ਵਿੱਚ ਕੋਈ ਪਖੰਡਵਾਦ ਨਹੀਂ, ਉਹ ਮਾਲਾ ਨਹੀਂ, ਕੋਈ ਬਿੰਗੜੀ ਨਹੀਂ ਜਿਹਦੇ ਉੱਤੇ ਬਾਂਹ ਰੱਖ ਕੇ ਇੱਦਾਂ ਦਾ ਕੀਤਾ। ਇਹ ਜਿਹੜਾ ਸਰੂਪ ਆ ਹਰੇਕ ਜਿਹੜੀ ਪਖੰਡਵਾਦ ਨੂੰ, ਬ੍ਰਾਹਮਣਵਾਦ ਨੂੰ ਖੰਡ ਕਰਦਾ ਆ ਔਰ ਇਹਦੇ ਵਿੱਚ ਉਹਨਾਂ ਨੇ ਆਪਣੇ ਸਾਰੀ ਜਿਹੜੀ ਓਰੀਜਨਲ ਛਵੀ ਆ ਪਰਮ ਪਿਤਾ guru ravidass ਮਹਾਰਾਜ ਦੀ, ਉਹ ਦਿਖਾਈ ਗਈ ਆ।
ਤੇ ਜਿਸ ਤਰ੍ਹਾਂ ਸਰ ਮਹਾਰਾਜ ਦੇ ਜਿਹੜੇ ਸਰੂਪ ਆ, ਜਿਹੜੇ ਪੱਗ ਦੀ ਵਗੈਰਾ ਬੰਨੀ ਗਈ ਆ, ਜਾਂ ਫਿਰ ਉਹ ਪੱਗ ਵਾਲੇ ਸਰੂਪ ਜਿਹੜੇ ਆ ਲੈ ਕੇ ਆਂਦੇ ਜਾਣਗੇ ਜਾਂ ਫਿਰ ਵੈਸੇ ਜਿਹੜੀ ਫੋਟੋ ਲਗਾਤਾਰ ਜਾਊਗੀ?
ਦੇਖੋ, ਮੈਂ ਇੱਕ ਉਹਨਾਂ ਭਰਾਵਾਂ ਨੂੰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਆ, ਜਿਹੜੇ ਇਹ ਸ਼ਰਾਰਤਾਂ ਕੀਤੀਆਂ ਜਾਂਦੀਆਂ ਇੱਕ ਫੇਮ ਲੈਣ ਲਈ, ਕਿ ਜਿਹੜੇ ਬੰਦੇ ਨੂੰ ਕੋਈ ਪੁੱਛਦਾ ਗਿੱਛਦਾ ਨਹੀਂ, ਉਹ ਇੱਦਾਂ ਦੇ ਨਵੇਂ ਨਵੇਂ ਜਿਹੜੇ ਫੰਡੇ ਤਿਆਰ ਕਰਕੇ। ਹੁਣ ਪਰਮਪਿਤਾ guru ravidass ਮਹਾਰਾਜ ਨੂੰ ਜਦੋਂ ਮੇਰੀ ਉਮਰ 45 ਤੋਂ 46 ਸਾਲ ਹੋ ਗਈ ਆ, ਮੈਂ ਇਸ ਤਰ੍ਹਾਂ ਦਾ ਦੇਖਦਾ ਆ। ਹੁਣ ਮੈਂ ਇਹਨਾਂ ਦੇ ਸਿਰ ਤੇ ਸਰੂਪ ਬੰਨ੍ਹ ਦੇਵਾਂ, ਪੱਗ ਬੰਨ੍ਹ ਦੇਵਾਂ, ਤੇ ਉਹ ਮੈਨੂੰ ਖਰੀ ਨਹੀਂ ਲੱਗੇਗੀ, ਕਿਉਂਕਿ ਆਪਾਂ ਸ਼ੁਰੂ ਤੋਂ ਦੇਖਿਆ ਇਸ ਤਰ੍ਹਾਂ ਆ। ਮੈਂ ਉਹਨਾਂ ਵੀਰਾਂ ਨੂੰ ਚਾਹੁੰਦਾ ਕਿ ਸਾਨੂੰ ਤੁਹਾਡੇ ਕੋਈ ਰਿਸਪੈਕਟ ਦੀ ਲੋੜ ਨਹੀਂ, ਕੋਈ ਤੁਹਾਡੀ ਵਧਾਈਆਂ ਦੀ ਲੋੜ ਨਹੀਂ, ਜਿਹੜੇ ਪਰਮਪਿਤਾ guru ravidass ਮਹਾਰਾਜ ਦੇ ਸਰੂਪ ਨਾਲ ਛੇੜਛਾੜ ਕਰਕੇ ਆਪਣੇ ਆਪ ਨੂੰ ਫੇਮ ਲੈਂਦੇ ਆ ਜਾਂ ਵਧਾਈਆਂ ਦੇਣਾ ਚਾਹੁੰਦੇ ਆ। ਜੇ ਤੁਸੀਂ ਇੱਦਾਂ ਦੀਆਂ ਹਰਕਤਾਂ ਕਰੋਗੇ ਤੇ ਸ਼੍ਰੀ guru ravidas tiger force ਪਿੱਛੇ ਨਹੀਂ ਹਟੇਗੀ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਊਗੀ। ਕਿਉਂਕਿ ਸਾਡੇ ਨਾਲ ਸਾਡੇ ਫੋਰਸ ਦੇ ਲੀਗਲ ਐਡਵਾਈਜ਼ਰ ਪੰਜਾਬ ਮਨੀਸ਼ ਰਾਏ ਜੀ ਬੈਠੇ, ਉਹਨਾਂ ਨੂੰ ਸਾਰੀਆਂ ਪਤਾ ਹੈ ਵੀ ਕਾਨੂੰਨ ਕਿਸ ਤਰ੍ਹਾਂ ਕਿਹੜੀ ਬੰਦੇ ਦੀ ਕਿੱਥੇ ਉਹ ਜਿਹੜੀ ਨਬਜ਼ਾ ਦੱਬਣੀ ਆ। ਜੇ ਬੰਦਾ ਕੋਈ ਜਦ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਆ, ਮੈਂ ਆਪਣੇ ਦਿਲ ਦੀ ਭਾਵਨਾ ਦੱਸਣਾ ਚਾਹੁੰਦਾ ਕਿ ਸਾਡੇ ਘਰ ਦੇ ਵਿੱਚ ਦੋ ਸਰੂਪ ਲੱਗੇ ਹੋਣਗੇ ਨਾ, ਇੱਕ ਗੁਰੂ ਨਾਨਕ ਸਾਹਿਬ ਦਾ ਤੇ ਇੱਕ guru ravidass ਮਹਾਰਾਜ ਦਾ। ਹੱਲੇ ਜਿਹੜੇ ਸਾਡੇ ਲੋਕ ਆ ਉਹ ਗੁਰੂ ਨਾਨਕ ਦੇਵ ਜੀ ਕਹਿਣਗੇ ਉਹਨਾਂ ਨੂੰ, ਬਾਬਾ ਨਾਨਕ ਜਾਂ ਭਗਤ ਨਾਨਕ ਨਹੀਂ ਕਹਿਣਗੇ। ਹੱਲੇ guru ravidass ਮਹਾਰਾਜ ਨੂੰ ਸਿੱਧਾ ਕਹਿੰਦੇ ਰਵਿਦਾਸ। ਉਹ ਅਸੀਂ ਜਦ ਅਸੀਂ ਰਿਸਪੈਕਟ ਕਰਦੇ ਹਾਂ, ਅਸੀਂ ਗੁਰੂ ਸਾਹਿਬ ਕਹਿ ਕੇ ਸੰਬੋਧਿਤ ਕਰਦੇ ਹਾਂ, ਤੇ ਹਾਲੇ ਜਦ ਕਿ ਇਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਸੇ ਨੂੰ ਗੁਰੂ ਸ਼ਬਦ ਨਾਲ ਸੰਬੋਧਨ ਨਹੀਂ ਕੀਤਾ ਗਿਆ, ਤੇ ਅਸੀਂ ਖੁਦ ਉਹਨਾਂ ਨੂੰ ਗੁਰੂ ਕਹਿ ਕੇ ਉਹਨਾਂ ਦੀ ਇੱਜ਼ਤ ਕਰਦੇ ਹਾਂ, ਮਾਣ ਵਧਾਉਂਦੇ ਹਾਂ, ਤੇ ਜਿਹੜੇ ਭਗਤ ਕਹਿ ਕੇ ਜਾਂ ਉਹਨਾਂ ਦੇ ਸਰੂਪ ਨਾਲ ਛੇੜਛਾੜ ਕਰਕੇ ਇੱਦਾਂ ਦੀਆਂ ਹਰਕਤਾਂ ਕਰਦੇ ਆ, ਉਹ ਕੀ ਲੱਭਦੇ ਆ, ਕੀ ਕਰਨਾ ਚਾਹੁੰਦੇ ਆ, ਸਾਬਤ ਕੀ ਕਰਨਾ ਚਾਹੁੰਦੇ ਆ? ਕੁਛ ਨਹੀਂ, ਉਹ ਸਿਰਫ ਇੱਕ ਫੇਮ ਲੱਭਦੇ ਆ ਕਿ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਮਸ਼ਹੂਰ ਹੋਈਏ। ਪਰ guru ravidas tiger force ਜਿਹੜੀ ਆ ਉਹ ਚੀਜ਼ਾਂ ਨੂੰ ਬਖਸ਼ੇਗੀ ਨਹੀਂ। ਸਾਡੇ ਜੋ ਇਸ ਚੀਜ਼ ਦੇ ਮੁੱਖ ਚੇਅਰਮੈਨ ਆ ਡਾਕਟਰ ਜਸ਼ ਵਰਨਾ ਜੀ ਔਰ ਕੌਮੀ ਪ੍ਰਧਾਨ ਮੋਹਨ ਲਾਲ ਭਟੋਆ ਜੀ, ਪੰਜਾਬ ਪ੍ਰਧਾਨ ਜੱਸੀ ਤੱਲਣ ਜੀ। ਆਪਾਂ ਹਰੇਕ ਵਕਤ ਜਿਹਦੀ ਆ ਸਾਡੀ ਸੋਸ਼ਲ ਮੀਡੀਆ ਤੇ ਵੀ ਚੱਲਦਾ ਪਿਆ, ਅਸੀਂ ਉਹਦੇ ਤੇ ਵੀ ਦੇਖਦੇ ਹਾਂ ਕਿ ਕੌਣ ਸਾਡੇ ਸਮਾਜ ਦੇ ਨਾਲ ਧੱਕਾ ਕਰ ਰਿਹਾ, ਕੌਣ ਉਹਦੀ ਬੇਅਦਬੀ ਕਰ ਰਿਹਾ, ਕੌਣ ਗੁਰੂ ਰਹਿਬਰਾਂ ਨਾਲ ਜਿਹੜਾ ਭੇਦਭਾਵ ਕਰ ਰਿਹਾ। ਆਪਾਂ ਉਹ ਚੀਜ਼ ਨੂੰ ਬਖਸ਼ਾਂਗੇ ਨਹੀਂ। ਜਿਹੜਾ ਬੰਦਾ ਰਿਸਪੈਕਟ ਕਰੂਗਾ, ਉਹ ਸਾਡੇ ਕੋਲੋਂ ਵੀ ਰਿਸਪੈਕਟ ਲਊਗਾ।
ਤੇ ਜਿਸ ਤਰ੍ਹਾਂ ਸਾਨੂੰ ਹੁਣ ਸਤਿਗੁਰੂ ਰਵਿਦਾਸ ਮਹਾਰਾਜ ਦਾ ਗੁਰਪੁਰਬ ਆ, ਕਾਫੀ ਪਿੰਡਾਂ ਦੇ ਵਿੱਚ ਜਿਹੜਾ ਕਹਿੰਦੇ ਨਹੀਂ ਮਨਾਉਣ ਦਿੱਤਾ ਜਾਵੇਗਾ, ਕੀ ਕਹਿਣਾ ਚਾਹੋਗੇ ਜਿੱਦਾਂ ਉੱਚੀ ਜਾਤਾਂ ਵਾਲੇ ਜਿਹੜੇ ਕਹਿੰਦੇ ਆ ਕਿ ਇਸ ਵਾਰ ਜਿਹੜਾ ਪ੍ਰੋਗਰਾਮ ਜਿਹੜਾ ਆਪਾਂ ਇਹ ਨਹੀਂ ਮਨਾਉਣ ਦੇਵਾਂਗੇ?
ਦੇਖੋ, ਉੱਚੀਆਂ ਜਾਤਾਂ ਵਾਲਿਆਂ ਨੇ, ਉਹ ਇੱਕ ਧਰਮ ਦੇ ਠੇਕੇਦਾਰ ਹੁੰਦੇ ਆ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਨਾ, ਫੇਮ ਲੱਭਦੇ ਆ। ਧਰਮ ਦੇ ਠੇਕੇਦਾਰ ਆ ਜਿਹੜੇ ਆਪਣੇ ਆਪ ਨੂੰ ਵੱਡਾ ਦਿਖਾਲਦੇ ਆ। ਜਦ ਗੁਰੂ ਰਹਿਬਰਾਂ ਨੇ ਕਿਸੇ ਗੁਰੂ ਪੀਰ ਦੇ ਨਾਲ ਭੇਦਭਾਵ ਨਹੀਂ ਕੀਤਾ, ਕਿ ਜਦੋਂ ਪਰਮਪਿਤਾ Guru Ravidass ਮਹਾਰਾਜ ਦੀ ਬਾਣੀ ਲਿਖੀ ਗਈ ਆ, ਕਿ Guru Ravidass ਮਹਾਰਾਜ ਖੁਦ ਲੈ ਕੇ ਗਏ ਕਿ ਆ ਲਓ ਜੀ, ਮੇਰੀ ਬਾਣੀ ਦਰਜ ਕਰੋ? ਜੇ ਉਹਨਾਂ ਗੁਰੂ ਰਹਿਬਰਾਂ ਨੇ ਉਹਨਾਂ ਦੇ ਵਿੱਚ ਕੁਆਲਿਟੀ ਦੇਖੀ, ਉਹਨਾਂ ਦੇ ਵਿੱਚ ਦੇਖਿਆ ਕਿ ਇਹ ਬਾਣੀ ਇਹਦੇ ਵਿੱਚ ਲਿਖਣ ਯੋਗ ਆ, ਤੇ ਤਾਈਓ ਬਾਣੀ ਦਰਜ ਕੀਤੀ ਗਈ। ਅੱਜ ਮੈਨੂੰ ਲੱਗਦਾ ਕਿ ਗੁਰੂ ਗ੍ਰੰਥ ਸਾਹਿਬ ਨੂੰ ਤਾਂ ਮੰਨਦੇ ਆ, ਪਰ ਗੁਰੂ ਗ੍ਰੰਥ ਸਾਹਿਬ ਦੀ ਨਹੀਂ ਮੰਨਦੇ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਮੰਨਣਾ ਸ਼ੁਰੂ ਕਰ ਦਿੱਤੀ ਇਹਨਾਂ ਨੇ, ਉਸ ਦਿਨ ਇਹ ਜਿਹੜਾ ਸਾਡਾ ਜੋ ਸਮਾਜ ਆ, ਜਿਹਨੂੰ ਆਪਾਂ ਬਹੁਜਨ ਕਹਿੰਦੇ ਆ, ਉਹਨੂੰ ਇੱਕ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਇਹ ਜਦੋਂ ਅੱਜ ਜੇ ਸਿੱਖ ਧਰਮ ਦੇ ਵਿੱਚੋਂ ਸਿੱਖ ਜਿਹੜੀ ਕਮਿਊਨਿਟੀ ਆ ਉਹ ਕਮਜ਼ੋਰ ਹੋਈ ਆ, ਜੇ ਅੱਜ ਗੁਰੂ ਗ੍ਰੰਥ ਸਾਹਿਬ ਨਾਲ ਬਹੁਤ ਸਾਰੇ ਲੋਕ ਬੇਮੁਖ ਹੋਏ ਆ, ਕਿਉਂ ਹੋਏ ਆ? ਇਹਨਾਂ ਹਰਕਤਾਂ ਕਰਕੇ ਹੋਏ ਆ। ਜਿਹੜੇ ਧਰਮ ਦੇ ਠੇਕੇਦਾਰ ਆ ਨਾ, ਉਹ ਗੁਰੂ ਗ੍ਰੰਥ ਸਾਹਿਬ ਨੂੰ ਆਪਣੀ ਪਰਸਨਲ ਪ੍ਰਾਪਰਟੀ ਸਮਝਦੇ ਆ। ਉਹ ਉਹਨਾਂ ਦੇ ਕਰਕੇ ਅੱਜ ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਬਹੁਤ ਲੋਕ ਜਿਹੜੇ ਆ ਬੇਮੁਖ ਹੋ ਗਏ ਆ। ਜੇ ਕਿਤੇ ਇਹ ਭਾਈਚਾਰਾ ਜਾਂ ਪਿਆਰ ਬਣਿਆ ਰਹਿੰਦਾ, ਹੁਣ ਅੱਜ ਮੰਨ ਲਓ ਕਿ ਹਰੇਕ ਗੁਰੂ ਰਹਿਬਰ ਦਾ ਜਿਹੜਾ ਹਰਮੰਦਰ ਸਾਹਿਬ ਦੇ ਵਿੱਚ ਨਗਰ ਕੀਰਤਨ ਨਿਕਲਦਾ, ਤੇ Guru Ravidass ਮਹਾਰਾਜ ਦੇ ਵੀ ਤਾਂ ਨਗਰ ਕੀਰਤਨ ਨਿਕਲ ਸਕਦਾ ਨਾ, ਕਿਉਂਕਿ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ ਤੇ ਆਪਾਂ ਇਹ ਥੋੜ੍ਹਾ ਕਹਿੰਦੇ ਕਿ ਅਸੀਂ ਗੁਰੂ ਨਾਨਕ ਦੇਵ ਜੀ ਤੁਹਾਨੂੰ ਟੇਕਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਅਸੀਂ ਤੁਹਾਨੂੰ ਟੇਕਦੇ ਹਾਂ। ਅਸੀਂ ਤਾਂ ਸਾਰਿਆਂ ਨੂੰ ਟੇਕਦੇ ਹਾਂ ਨਾ। ਜਦ ਉਹਦੇ ਵਿੱਚ ਕਹਿ ਹੀ ਦਿੱਤਾ ਕਿ ਦਸਵੇਂ ਮਾਨਿਓ ਗੁਰੂ ਗ੍ਰੰਥ, ਤੇ ਫਿਰ ਜਿੰਨੇ ਵਿੱਚ ਉਹਦੇ ਸਾਰੇ ਗੁਰੂ ਹੀ ਹੋ ਗਏ ਆ। ਕਿਸੇ ਨੂੰ ਕੋਈ ਉਹ ਤਾਂ ਨਹੀਂ ਕਿਹਾ ਕਿ ਉਹ ਭਗਤ ਵਾ ਜਾਂ ਉਹ ਸੰਤ ਵਾ। ਜੇ ਅਸੀਂ ਕਿਹਾ ਜਾਵੇ ਤਾਂ ਗੁਰੂ ਤਾਂ ਕਿਸੇ ਨੂੰ ਵੀ ਨਹੀਂ ਲਿਖਿਆ।
ਤੇ ਜਿਸ ਤਰ੍ਹਾਂ ਸਰ ਕੱਲ ਸ਼ੋਭਾ ਯਾਤਰਾ ਹੈ, ਕੀ ਕਹਿਣਾ ਚਾਹੋਗੇ ਤੁਸੀਂ ਸੰਗਤਾਂ ਨੂੰ ਮਹਾਰਾਜ ਦੀ ਤਸਵੀਰ ਬਾਰੇ?
ਸੰਗਤਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਹੁੰਮ ਹੁਮਾ ਕੇ ਜਿਹੜਾ ਉਹ ਪਰਮ ਪਿਤਾ Guru Ravidass ਮਹਾਰਾਜ ਦੇ ਜੋ ਇਹ ਨਗਰ ਕੀਰਤਨ ਆ, ਉਹਦੇ ਵਿੱਚ ਹਿੱਸਾ ਲਓ ਔਰ ਆਪਣੇ ਬੱਚਿਆਂ ਨੂੰ ਸਮਝਾ ਕੇ ਘਰੋਂ ਭੇਜੋ ਕਿ ਆਪਾਂ ਇੱਦਾਂ ਦੀ ਹੁੱਲੜਬਾਜ਼ੀ ਨਾ ਕਰੀਏ ਔਰ ਇੱਦਾਂ ਦੀ ਸ਼ਰਾਰਤ ਨਾ ਕਰੀਏ ਕਿ ਜਿਹਦੇ ਨਾਲ ਆਪਣੀ ਵੀ ਬੇਇੱਜ਼ਤੀ ਹੋਵੇ ਔਰ ਗੁਰੂ ਗ੍ਰੰਥ ਸਾਹਿਬ ਦੀ ਵੀ ਬੇਇੱਜ਼ਤੀ ਹੋਵੇ ਔਰ ਆਪਣੇ ਗੁਰੂ ਰਹਿਬਰ ਦੀ ਵੀ ਬੇਇੱਜ਼ਤੀ ਹੋਵੇ। ਇੱਦਾਂ ਦਾ ਕੋਈ ਕੰਮ ਨਾ ਕਰੀਏ ਆਪਾਂ। ਜਿਹੜੇ ਸਾਡੇ ਮਾਂ-ਬਾਪ ਨੇ ਸਾਨੂੰ ਸੰਸਕਾਰ ਦੇਣੇ ਆ, ਉਹੀ ਸਾਨੂੰ ਅੱਗੇ ਅਸੀਂ ਆਪਣੇ ਬੱਚਿਆਂ ਨੂੰ ਦੇਣੇ ਆ। ਜੇ ਇਹ ਚੀਜ਼ ਨੂੰ ਆਪਾਂ ਉਹ ਕਰਾਂਗੇ ਕਿ ਵੀ ਉਹਨੂੰ ਸੰਸਕਾਰ ਤੋਂ ਇਲਾਵਾ ਚੱਲਾਂਗੇ, ਤੇ ਉਹ ਸਾਡੀ ਵੀ ਬੇਇੱਜ਼ਤੀ, ਸਾਡੇ ਮਾਂ-ਬਾਪ ਦੀ ਵੀ ਬੇਇੱਜ਼ਤੀ। ਇਸ ਕਰਕੇ ਮੈਂ ਕਹੂੰਗਾ ਕਿ ਜਿਹੜੇ ਲੋਕ ਆ ਉਹ ਜਿਹੜੇ, ਜਦੋਂ ਤੁਸੀਂ ਇੱਕ ਹੁਣ ਮੈਂ ਤੁਹਾਡੀ ਉਹ ਸਵਾਲ ਦਾ ਵੀ ਜਵਾਬ ਦੇਣਾ ਚਾਹੁੰਦਾ, ਜਿਹੜੇ ਲੋਕ ਕਹਿੰਦੇ ਕਿ ਅਸੀਂ ਸ਼ੋਭਾ ਯਾਤਰਾ ਨਹੀਂ ਨਿਕਲਣ ਦੇਣੀ ਜਾਂ ਅਸੀਂ ਗੁਰਪੁਰਬ ਨਹੀਂ ਮਨਾਉਣ ਦੇਣਾ। ਮੈਂ ਉਹਨਾਂ ਭਰਾਵਾਂ ਨੂੰ ਕਹੂੰਗਾ ਕਿ Guru Ravidass tiger force ਦੇ ਨਾਲ ਟਾਈ ਅਪ ਕਰੋ। ਸਾਡੇ ਚੇਅਰਮੈਨ ਸਾਹਿਬ ਆ, ਪੰਜਾਬ ਪ੍ਰਧਾਨ ਆ, ਕੌਮੀ ਪ੍ਰਧਾਨ ਆ, ਸਾਡਾ ਦਾਸ ਛੋਟਾ ਵੀਰ ਬਿੰਦਰ ਸਰੋਆ ਆ। ਤੁਸੀਂ ਸਾਡੇ ਸੋਸ਼ਲ ਮੀਡੀਆ ਤੇ ਨੰਬਰ ਚੱਲਦੇ ਪਏ ਆ Guru Ravidass tiger force ਦੇ। ਸਾਡੇ ਬਨੀਸ਼ ਰਾਏ ਜੀ ਲੀਗਲ ਐਡਵਾਈਜ਼ਰ ਆ। ਜੇ ਕਿਸੇ ਨੇ ਸਲਾਹ ਲੈਣੀ ਆ ਵੀ ਇਹ ਸਾਡਾ ਵੀ ਇਹ ਫੰਡਾ ਪੈ ਗਿਆ, ਇਹ ਚੱਕਰ ਆ, ਤੇ ਇਹਨਾਂ ਦੇ ਨਾਲ ਤੁਸੀਂ ਟਾਈ ਅਪ ਕਰਕੇ ਉਹ ਗੱਲ ਕਰ ਸਕਦੇ ਆ। ਤੁਸੀਂ ਉਹਨਾਂ ਦੇ ਨਾਲ ਜਿਹੜਾ ਆ ਉਹ ਮਿਲ ਕੇ ਤੇ ਤੁਸੀਂ ਸਲਾਹ ਲੈ ਸਕਦੇ ਆ। ਇੱਕ ਮੈਂ ਹੋਰ ਤੁਹਾਨੂੰ ਜਵਾਬ ਦੇਣਾ ਚਾਹੁੰਦਾ, ਜਿਹੜੇ ਲੋਕ ਕਹਿੰਦੇ ਕਿ ਅਸੀਂ ਨਗਰ ਕੀਰਤਨ ਨਹੀਂ ਮਨਾਉਣ ਦੇਣਾ ਜਾਂ ਅਸੀਂ ਉਹ ਗੁਰਪੁਰਬ ਨਹੀਂ ਮਨਾਉਣ ਦੇਣਾ, ਉਹਨਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਫਿਰ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ, ਤੁਸੀਂ ਉਹਨਾਂ ਦੀ ਵਿਚਾਰਧਾਰਾ ਨੂੰ ਨਹੀਂ ਮੰਨਦੇ, ਜਿਹੜੇ ਲੋਕ ਇਹ ਚੀਜ਼ ਨੂੰ ਉਹ ਕਰਦੇ ਆ। ਯਾਰ, ਗੁਰੂ ਰਹਿਬਰਾਂ ਨੇ ਤਾਂ ਕਿਸੇ ਨਾਲ ਭੇਦਭਾਵ ਕੀਤਾ ਨਹੀਂ, ਤੇ ਤੁਸੀਂ ਕੌਣ ਹੁੰਦੇ ਆ ਭੇਦਭਾਵ ਕਰਨ ਵਾਲੇ? ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਇਦਾਂ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦਾ, ਉਹ 'ਤੇ ਜਿਹੜੀ 295 ਜੋ ਵੀ ਧਾਰਾ ਲੱਗਦੀ ਆ, ਉਹਨੂੰ ਲਾ ਕੇ ਅੰਦਰ ਸੱਟਿਆ ਜਾਵੇ। ਜੇ ਨਹੀਂ ਤਾਂ ਫਿਰ Guru Ravidass tiger force ਜਿਹੜਾ ਐਕਸ਼ਨ ਪਹਿਲਾਂ, ਰਿਐਕਸ਼ਨ ਬਾਅਦ ਚ।
ਤੇ ਕੱਲ੍ਹ ਸਰ ਜਿਹੜਾ ਨਗਰ ਕੀਰਤਨ ਆ, ਕਿੱਥੋਂ ਸ਼ੁਰੂ ਹੋਵੇਗਾ ਤੇ ਕਿੱਥੇ ਸਮਾਪਤੀ ਹੋਵੇਗੀ?
ਸਰ, ਇਹ ਜਿਹੜੀ ਨਗਰ ਕੀਰਤਨ ਦੀ ਜਿਹੜੀ ਆਪਣਾ ਰੋਡ ਮੈਪ ਆ, ਉਹ ਤਾਂ ਪ੍ਰਸ਼ਾਸਨ ਤੱਕ ਵੀ ਪਹੁੰਚ ਗਿਆ। ਉਹ ਰੋਸ਼ਨ ਗਰਾਊਂਡ ਤੋਂ ਚੱਲੇਗਾ, ਡਾਕਟਰ BR Ambedkar ਚੌਂਕ, ਬਾਬਾ ਸਾਹਿਬ ਚੌਂਕ, ਉੱਥੇ ਪਹੁੰਚੇਗਾ। ਉਸ ਤੋਂ ਬਾਅਦ ਫਿਰ ਜਿਹੜਾ ਅਗਲਾ ਰੂਟ ਆ, ਪ੍ਰੈਜ਼ੀਡੈਂਸੀ ਤੋਂ ਪ੍ਰਭਾਤ ਚੌਂਕ ਤੋਂ ਫਿਰ ਕਮਾਲਪੁਰ ਚੌਂਕ, ਕਮਾਲਪੁਰ ਚੌਂਕ ਤੋਂ ਗੌਰਮੈਂਟ ਕਾਲਜ ਚੌਂਕ, ਸ਼ੀਸ਼ਨ ਚੌਂਕ, ਘੰਟਾ ਘਰ, ਤੇ ਫਿਰ ਅੱਗੇ ਕਮਾਲਪੁਰ ਬਾਲਮੀਕ ਚੌਂਕ, ਬਾਲਮੀਕ ਚੌਂਕ ਤੋਂ ਘੰਟਾ ਘਰ, ਸੌਰੀ, ਕਮਾਲਪੁਰ ਚੌਂਕ, ਕਮਾਲਪੁਰ ਚੌਂਕ ਤੋਂ ਫਿਰ ਬਾਬਾ ਸਾਹਿਬ ਡਾਕਟਰ BR Ambedkar ਚੌਂਕ ਜਾ ਕੇ ਸਮਾਪਤੀ ਹੋਵੇਗੀ। ਤੇ ਇਸ ਕਰਕੇ ਮੈਂ ਇੱਕ ਹੋਰ ਵੀ ਮੈਸੇਜ ਦੇਣਾ ਚਾਹੁੰਦਾ, ਜਿੱਦਾਂ ਤੁਸੀਂ ਪਹਿਲਾਂ ਵੀ ਗੱਲ ਕਹੀ ਆ ਕਿ ਜਿਹੜੇ ਨਹੀਂ ਉਹ ਪ੍ਰੋਗਰਾਮ ਮਨਾਉਣਾ ਚਾਹੁੰਦੇ, ਉਹ ਜਿਹੜੀ ਭਾਸ਼ਾ ਸਮਝਣਾ ਚਾਹੁੰਦੇ ਆ, ਜਿਹੜੀ ਭਾਸ਼ਾ ਸਮਝਣੀ ਚਾਹੁੰਦੇ ਆ, ਉਹ Guru Ravidass tiger force ਭਾਸ਼ਾ ਸਮਝਾਉਣ ਨੂੰ ਤਿਆਰ ਆ, ਪਿਆਰ ਨਾਲ ਚਾਹੇ ਉਹ ਨਫ਼ਰਤ ਨਾਲ।
ਤੇ ਸਰ, ਜਿਸ ਤਰ੍ਹਾਂ ਪਿੰਡ ਬੈਂਸਾ ਦੇ ਵਿੱਚ ਹੋਇਆ ਸੀ ਕਿ Guru Ravidass ji ਦਾ ਜਿਹੜਾ ਮਾਮਲਾ, ਉਹ ਠੰਡਾ ਪੈ ਗਿਆ ਜਾਂ ਫਿਰ ਉਹ ਸਮਝੌਤਾ ਵਗੈਰਾ ਹੋ ਗਿਆ ਇਹਦੇ ਜਥੇਬੰਦੀਆਂ ਦਾ?
ਸਰ, ਉਹਦੇ ਵਿੱਚ ਕੁਛ ਸ਼ਰਾਰਤੀ ਅਨਸਰ ਸੀਗੇ ਜਿਹੜੇ ਉਹ ਇੱਕ ਅੱਗ ਲਾ ਕੇ ਤਮਾਸ਼ਾ ਦੇਖਣਾ ਚਾਹੁੰਦੇ ਸੀਗੇ। ਉਹਨਾਂ ਨੂੰ ਪ੍ਰਸ਼ਾਸਨ ਨੇ ਖੁਦ ਸਮਝਾਤਾ ਕਿ ਬਖਸ਼ਿਆ ਨਹੀਂ ਜਾਊਗਾ। ਇਸ ਕਰਕੇ ਉਹਨਾਂ ਨੇ ਕਿਹਾ ਕਿ ਇਹ ਜਿੱਦਾਂ ਪਹਿਲਾਂ ਮਨਾਇਆ ਜਾਂਦਾ ਸੀ ਗੁਰਪੁਰਬ, ਉਸੇ ਤਰ੍ਹਾਂ ਹੁਣ ਮਨਾਇਆ ਜਾਊਗਾ। ਕਿਉਂਕਿ ਉਹ ਜਿਹੜੀ ਜਦ ਅਸੀਂ ਹੁਣ ਮੇਰੇ ਕੋਲ ਆਹ ਚਸ਼ਮਾ ਆ, ਇਹ ਮੈਂ ਕਿਸੇ ਨੂੰ ਦਾਨ ਕਰ ਦਿੱਤਾ, ਮੇਰੀ ਕੋਈ ਇਹਦੇ ਤੇ ਉਹ ਥੋੜ੍ਹਾ ਰਹਿ ਗਿਆ, ਹੱਕ ਥੋੜ੍ਹਾ ਰਹਿ ਗਿਆ, ਮੈਂ ਦਾਨ ਹੀ ਕਰਤਾ। ਫਿਰ ਜੇ ਦਾਨ ਕੀਤੀ ਹੋਈ ਪ੍ਰਾਪਰਟੀ ਤੇ ਦੂਸਰਾ ਬੰਦਾ ਆ ਕੇ ਕਹੇ ਕਿ ਮੈਂ ਦਾਨ ਕੀਤੀ ਸੀ, ਮੈਂ ਦੁਬਾਰਾ ਇਹਦਾ ਮਾਲਕ ਆ, ਤੇ ਉਹ ਤਾਂ ਫਿਰ ਗਲਤ ਗੱਲ ਆ ਨਾ। ਜਿਹੜੀ ਦਾਨ ਕਰਤੀ ਉਹ ਤਾਂ ਦਾਨ ਹੋ ਗਈ, ਉਹਦੇ ਉੱਤੇ ਕਿਸੇ ਦਾ ਜਿਹੜਾ ਆ ਉਹ ਹੱਕ ਨਹੀਂ ਰਹਿੰਦਾ। ਇਸ ਕਰਕੇ ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਇੱਦਾਂ ਦੀਆਂ ਚੀਜ਼ਾਂ ਨੂੰ ਛੱਡ ਕੇ, ਜਾਤ ਪਾਤ, ਧਰਮ, ਮਜ਼ਹਬ ਨੂੰ ਛੱਡ ਕੇ ਇਨਸਾਨੀਅਤ ਦੇ ਨਾਲ ਚੱਲੋ, ਇਨਸਾਨੀਅਤ ਨੂੰ ਅਪਣਾਓ ਔਰ ਆਪਣਾ ਅੱਗੇ ਇਸ ਦੇਸ਼ ਦਾ ਵੀ ਵਿਕਾਸ ਕਰੋ ਔਰ ਆਪਣਾ ਭਾਈਚਾਰਾ ਵਧਾਓ। ਨਹੀਂ ਤਾਂ ਲੋਕ ਤਾਂ ਬਹੁਤ ਬੈਠੇ ਆ ਸਾਨੂੰ ਪਾੜਨ ਲਈ।
ਇਸ ਕਰਕੇ ਮੈਂ ਕਹੂੰਗਾ ਕਿ ਜੋ ਪਰਮ ਪਿਤਾ Guru Ravidass ਮਹਾਰਾਜ ਦਾ ਜੋ 648ਵਾਂ ਪ੍ਰਗਟ ਦਿਵਸ ਆ, ਉਹਦੀਆਂ ਸਮੂਹ ਸ਼੍ਰੀ Guru Ravidass tiger force ਵੱਲੋਂ ਲੱਖ ਲੱਖ ਮੁਬਾਰਕਾਂ। ਔਰ ਪਿਆਰ ਨਾਲ ਰਹੋ, ਆਪਣੇ ਘਰ ਦੇ ਵਿੱਚ ਦੀਪਮਾਲਾ ਕਰੋ, ਪਟਾਕੇ ਨਾ ਚਲਾਓ ਕਿਉਂਕਿ ਪੋਲਿਊਸ਼ਨ ਫੈਲਦਾ ਆ। ਜੇ ਦੀਪਮਾਲਾ ਕਰੋਗੇ ਔਰ ਸਾਰਿਆਂ ਨੂੰ ਜਿਹੜਾ ਸਾਂਝਾ ਮੈਸੇਜ ਆਊਗਾ ਕਿ ਇੱਕ ਰੋਸ਼ਨੀ ਫੈਲੀ ਆ, ਜੋ 648ਵੇਂ ਗੁਰਪੁਰਬ ਦੇ ਉੱਤੇ ਜੋ ਅਸੀਂ ਕਰਕੇ ਇੱਕ ਮਿਸਾਲ ਦਈਏ। ਇੱਕ ਹੋਰ ਬੇਨਤੀ ਕਿ ਇਹ ਜਿਹੜਾ ਸਰੂਪ ਆ, ਇਹ ਅਕਾਲ ਤਖਤ ਤੋਂ ਰਜਿਸਟਰ ਆ, ਸਾਰੇ ਫਲੈਕਸਾਂ ਤੇ ਔਰ ਨਗਰ ਕੀਰਤਨ ਤੇ ਇਹ ਲਗਾਏ ਜਾਣ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਆਪਣੇ ਸਾਡੇ ਵੱਡੇ ਭਾਜੀ ਬਨੀਸ਼ ਰਾਏ ਜੀ, ਉਹਨਾਂ ਨੂੰ ਕਹੂੰਗਾ ਕਿ ਆਪਣੇ ਦੋ ਵਿਚਾਰ ਸਾਂਝੇ ਕਰਨ।
ਸਰ, ਕੱਲ ਨਗਰ ਕੀਰਤਨ ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਜੀ ਮੈਂ ਸਾਰੇ ਸੰਗਤਾਂ ਦਾ ਬਹੁਤ ਹੀ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਸ਼ੋਭਾ ਯਾਤਰਾ 'ਚ ਪਹੁੰਚਣ, ਬੱਚਿਆਂ ਨੂੰ ਨਾਲ ਲੈ ਕੇ, ਸਾਫ਼ ਸੁਥਰੇ ਕੱਪੜੇ ਲਾ ਕੇ ਪਹੁੰਚਣ। ਮੈਂ ਵਨੀਸ਼ ਰਾਏ ਐਡਵੋਕੇਟ, ਮੈਂ Guru Ravidas tiger force ਦਾ ਹਮੇਸ਼ਾ ਹੀ ਇਸ ਗੱਲ ਤੇ ਰਿਣੀ ਰਹਾਂਗਾ ਕਿ ਉਹਨਾਂ ਨੇ ਜਿੰਨਾ ਕਿ ਵੱਧ ਚੜ੍ਹ ਕੇ ਆਪਣੇ ਧਰਮ ਦਾ ਪ੍ਰਚਾਰ ਕਰਨ ਵਾਸਤੇ ਹਰ ਇੱਕ ਸੰਗਠਨ, ਹਰ ਇੱਕ ਇਨਸਾਨ ਦੀ ਮਦਦ ਕੀਤੀ ਆ। ਇਹ ਸਰੂਪ ਬਾਰੇ ਸਾਡੇ ਪ੍ਰਧਾਨ ਜੀ ਨੇ ਦੱਸਿਆ ਵਾ ਕਿ ਇਹ ਸਰੂਪ ਰਜਿਸਟਰਡ ਆ, ਇਸ ਨੂੰ ਮਾਨਤਾ ਪ੍ਰਾਪਤ ਆ। ਆਪਾਂ ਜਿੰਨਾ ਵੀ ਹੋ ਸਕੇ ਆਪਣੇ ਹੋਰਡਿੰਗ, ਆਪਣੇ ਫਲੈਕਸਾਂ ਤੇ ਇਸ ਸਰੂਪ ਨੂੰ ਲਗਾਈਏ ਔਰ ਤਾਂ ਕਿ ਆਪਣੇ ਰਹਿਬਰ ਦਾ ਆਪਾਂ ਨਾਮ ਉੱਚਾ ਕਰ ਸਕੀਏ।
Jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।